ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਜੀ ਆਪਾਂ ਖੜੇ ਆ Bittu car bazar jalandhar। ਬੋਰਡ ਦਿਖਾ ਦੀ ਮਿੱਤਰਾ, ਤੇ ਆਪਣੇ ਨਾਲ ਨੇ ਬੰਟੀ ਹੁੰਦੇ ਵਾਲਾ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਜੀ?
ਬਹੁਤ ਵਧੀਆ ਜੀ, ਕਿਰਪਾ ਬਾਬੇ ਦੀ ਬਹੁਤ ਬਹੁਤ।
ਤੇ ਅੱਜ ਦੀ ਵੀਡੀਓ ਦੇ ਵਿੱਚ ਭਾਜੀ ਕੀ ਕੀ ਖਾਸ ਆ?
ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਵਧੀਆ ਸਸਤੇ ਬਜਟ ਦੀਆਂ ਮਿਡਲ ਕਲਾਸ ਵਾਸਤੇ ਵਧੀਆ ਗੱਡੀਆਂ ਦੇ ਰਹੇ ਆ।
ਠੀਕ ਹੈ ਜੀ।
ਡੀਜ਼ਲ ਵੀ ਦੇ ਰਹੇ ਆ ਤੇ ਪੈਟਰੋਲ ਵੀ ਦੇ ਰਹੇ ਆ, ਤਾਂ ਅੱਸੀ ਪਚਾਸੀ ਹਜ਼ਾਰ ਦੀ ਗੱਡੀ ਵੀ ਆਪਾਂ ਤੁਹਾਨੂੰ ਦੇ ਰਹੇ ਆ।
ਹੂੰ ਠੀਕ ਹੈ, ਮਤਲਬ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਸਟਾਰਟਿੰਗ ਰੇਟ ਆ ਜਿਹੜਾ ਪਚਾਸੀ ਹਜ਼ਾਰ ਤੋਂ ਹੋ ਜਾਊਗਾ।
ਪਚਾਸੀ ਹਜ਼ਾਰ ਤੋਂ ਗੱਡੀ ਹੈ, ਉਹ ਵੀ ਬਾਰਾਂ ਮਾਡਲ ਦੀ।
ਠੀਕ ਹੈ ਜੀ। ਤੇ ਭਾਜੀ ਫਿਰ ਇੱਥੋਂ ਪੋਲੋ ਤੋਂ ਕਰੀਏ ਸਟਾਰਟ?
ਹਾਂਜੀ ਭਾਜੀ, ਸਭ ਤੋਂ ਪਹਿਲੇ ਭਾਜੀ ਆਪਾਂ ਤੁਹਾਨੂੰ ਤੋਹਫਾ ਲੈ ਕੇ ਆਏ ਆ ਤੁਹਾਡੇ ਵਾਸਤੇ।
ਦੱਸਿਓ ਜੀ ਪੋਲੋ ਬਾਰੇ। ਜੀ।
ਨੈਕਸਟ ਟੂ ਸ਼ੋਰੂਮ ਚੌਦਾਂ ਮਾਡਲ ਦੀ ਕੰਫਰਟ ਲਾਈਨ ਪੋਲੋ, ਪਹਿਲੇ ਨਾਂ ਤੇ, ਬ੍ਰੈਂਡ ਨਿਊ ਅਲੋਏ ਟਾਇਰ, ਪੰਜੇ ਟਾਇਰ ਨਵੇਂ, ਸੀਟ ਕਵਰ ਨਵੇਂ।
ਠੀਕ ਹੈ। ਹੂੰ ਜੀ,
ਖਾਸੀਅਤ ਗੱਡੀ ਦੀ ਇਹ ਹੈ, ਕੰਪਨੀ ਦੇ ਰਿਕਾਰਡ ਦੇ ਨਾਲ ਚੱਲੀ ਹੈ ਸਿਰਫ ਤੇ ਸਿਰਫ ਅੱਸੀ ਹਜ਼ਾਰ ਕਿਲੋਮੀਟਰ।
ਹੂੰ ਠੀਕ ਹੈ ਜੀ।
ਕੰਡੀਸ਼ਨ ਗੱਡੀ ਦੀ ਨਵਿਆਂ ਵਰਗੀ ਤੇ ਗੱਡੀ ਦਾ ਰੇਟ ਬਿਲਕੁਲ ਵਾਜਬ, ਸਿਰਫ ਤੇ ਸਿਰਫ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਪਾਂ ਇਹ ਪੋਲੋ ਦੇ ਦੇਣੀ ਹੈ।
ਲਓ ਜੀ, ਡੀਜ਼ਲ ਦੀ ਪੋਲੋ, ਪਹਿਲੇ ਨਾਂ ਦੀ, ਸ਼ੋਰੂਮ ਕੰਡੀਸ਼ਨ ਤੇ ਤਿੰਨ ਲੱਖ ਪੰਤਾਲੀ ਹਜ਼ਾਰ ਦੀ ਮਿਲ ਜੂ, ਚੌਦਾਂ ਮਾਡਲ।
ਗੱਡੀ ਦੇ ਬੰਪਰ ਤੱਕ ਦੀ ਵੀ ਗਾਰੰਟੀ ਹੈ ਕਿ ਬੰਪਰ ਤੱਕ ਵੀ ਗੱਡੀ ਦੇ ਨਾਲ ਦੇ ਆ।
ਠੀਕ ਹੈ ਜੀ। ਤੇ ਇੱਧਰ ਖੜੀ ਆ ਫੀਏਟ ਦੀ ਪੁੰਟੋ ਕਾਰ, ਦੱਸਿਓ ਜੀ।
ਆ ਭਾਜੀ, ਜਿਹੜੇ ਮੇਰੇ ਵੀਰ ਸਵਿਫਟ ਲੈਣੀ ਚਾਹੁੰਦੇ ਆ ਤੇ ਸਵਿਫਟ ਦਾ ਬਜਟ ਜਿਹੜਾ ਪੰਦਰਾਂ ਸੋਲਾਂ ਮਾਡਲ ਦਾ ਸਾਰਿਆਂ ਨੂੰ ਪਤਾ ਸਾਢੇ ਚਾਰ, ਚਾਰ ਤੋਂ ਘੱਟ, ਸਾਢੇ ਚਾਰ ਤੋਂ ਘੱਟ ਨਹੀਂ ਮਿਲਦੀ।
ਹੂੰ ਨਹੀਂ ਮਿਲਦੀ ਭਾਜੀ।
ਇਹ ਸਵਿਫਟ ਦੇ ਇੰਜਨ ਵਾਲੀ ਪੁੰਟੋ ਪੰਦਰਾਂ ਰਜਿਸਟਰਡ ਸੋਲਾਂ, ਪਹਿਲੇ ਨਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਸਭ ਤੋਂ ਟੋਪ ਮਾਡਲ ਆ।
ਹੂੰ
ਇਹਦੇ ਸਕਰੀਨ ਦੇ ਵਿੱਚ ਕੋਈ ਫਾਲਟ ਪਏਗਾ, ਸਕਰੀਨ ਤੇ ਆ ਜਾਏਗਾ।
ਠੀਕ ਹੈ ਜੀ।
ਤੇ ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਨਵੇਂ ਸੀਟ ਕਵਰ, ਨਵੇਂ ਬ੍ਰੈਂਡ ਨਿਊ ਟਾਇਰ, ਗੱਡੀ ਬੋਡੀ ਲਾਈਨ ਦੀ ਬਿਲਕੁਲ ਨਵੀਂ, ਜਿੱਦਾਂ ਆਪਾਂ ਦੋ ਹਜ਼ਾਰ ਚੌਵੀ ਪੱਚੀ ਮਾਡਲ ਲੈਂਦੇ ਆ।
ਹੂੰ ਜੀ। ਜੀ।
ਤੇ ਗੱਡੀ ਦਾ ਰੇਟ ਬਿਲਕੁਲ ਵਾਜਬ, ਆਮ ਬੰਦਾ ਵੀ ਜਿਹੜਾ ਆ ਸਵਿਫਟ ਲੈਣੀ ਚਾਹੁੰਦਾ ਹੈ, ਡੀਜ਼ਲ ਦੀ ਗੱਡੀ ਲੈ ਸਕਦਾ ਆ। ਸਿਰਫ ਤੇ ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਏ ਵਿੱਚ ਆਪਾਂ ਇਹਨੂੰ ਪੰਦਰਾਂ ਰਜਿਸਟਰਡ ਸੋਲਾਂ ਪੁੰਟੋ ਦੇ ਦਾਂਗੇ।
ਲਓ ਜੀ, ਪੰਦਰਾਂ ਰਜਿਸਟਰ ਸੋਲਾਂ ਗੱਡੀ ਮਿਲ ਜੂਗੀ। ਇੰਜਨ ਬਾਈ ਜੀ ਇਹਦੇ ਵਿੱਚ ਸਵਿਫਟ ਵਾਲੀ ਆ, ਐਵਰੇਜ ਦੀ ਚੌਵੀ ਪੱਚੀ ਦੀ ਸਵਿਫਟ ਵਾਲੀ ਆ, ਬਿਲਕੁਲ ਬਹੁਤ ਵਧੀਆ ਗੱਡੀ ਹੈ। ਤੇ ਅੱਗੇ ਆ ਗਈ ਬਾਈ ਜੀ ਬਲੈਰੋ ਕਾਰ, ਦੱਸਿਓ ਜੀ।
ਇਹ ਭਾਜੀ ਜਿਹੜੇ ਬੰਦੇ ਬਲੈਰੋ ਲੈਣਾ ਚਾਹੁੰਦੇ ਆ, ਬਜਟ ਥੋੜਾ ਘੱਟ ਆ, ਇਹ C R D I engine ਵਾਲੀ ਬਲੈਰੋ ਆ, ਮਾਡਲ ਗਿਆਰਾਂ ਆ, ਪਰ ਘਬਰਾਣਾ ਨਹੀਂ, ਆਰ ਸੀ ਦੀ ਤੁਹਾਨੂੰ ਦੋ ਹਜ਼ਾਰ ਇਕੱਤੀ ਤੱਕ ਪਾਸ ਮਿਲੂਗੀ।
ਹੂੰ ਜੀ। ਠੀਕ ਹੈ। ਠੀਕ ਹੈ ਜੀ।
ਤੇ ਅਲੋਏ ਟਾਇਰ ਕੱਲ ਪਵਾਏ ਆ ਪੰਜੇ ਬ੍ਰੈਂਡ ਨਿਊ, ਜੋ ਕਿ ਸਾਡੀ ਸਪੈਸ਼ਲਿਟੀ ਆ, ਗੱਡੀਆਂ ਨੂੰ ਅਸੀਂ ਅਲੋਏ ਟਾਇਰ ਨਵੇਂ ਪਵਾਈ ਦੇ ਪਵਾਈ ਦੇ ਆ।
ਹੂੰ ਠੀਕ ਹੈ।
ਕੰਡੀਸ਼ਨ ਵਾਈਜ਼ ਗੱਡੀ ਬਿਲਕੁਲ ਓਕੇ ਆ ਤੇ ਗੱਡੀ ਦਾ ਰੇਟ ਬਿਲਕੁਲ ਵਾਜਬ ਰੱਖਿਆ ਹੈ। ਫਿਰ ਸਭ ਤੋਂ ਵੱਡੀ ਗੱਲ, ਗੱਡੀ ਪਹਿਲੇ ਨਾਂ ਦੀ ਹੈ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੈ ਤੇ ਰੇਟ ਸਿਰਫ ਤੇ ਸਿਰਫ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ।
ਹੂੰ ਲਓ ਜੀ, ਤਿੰਨ ਲੱਖ ਪੈਂਤੀ ਹਜ਼ਾਰ ਚ ਤੁਹਾਨੂੰ ਬਲੈਰੋ ਮਿਲ ਜੂ, ਪੂਰੀ ਟਿਪ ਟੌਪ ਗੱਡੀ ਆ ਬਾਈ ਜੀ, ਜਲਦੀ ਕਾਲ ਕਰ ਲਿਓ। ਅੱਗੇ ਆ ਗਈ ਬਾਈ ਜੀ ਸਫਾਰੀ ਗੱਡੀ। ਸਫਾਰੀ ਇੱਕ ਨਹੀਂ, ਸਫਾਰੀਆਂ ਤਿੰਨ ਦੇਣੀਆਂ ਨੇ ਅੱਜ ਤੁਹਾਨੂੰ। ਦੱਸਿਓ ਭਾਜੀ ਇਹਦੇ ਬਾਰੇ।
ਭਾਜੀ ਇਹ ਸਫਾਰੀ ਦੋ ਹਜ਼ਾਰ ਸੱਤ ਮਾਡਲ ਆ, ਕੰਡੀਸ਼ਨ ਦੀ ਗੱਡੀ ਬਹੁਤ ਨਵੀਂ ਹੈ ਤੇ ਆਰ ਸੀ ਦੀ ਦੋ ਹਜ਼ਾਰ ਅਠਾਈ ਤੱਕ ਪਾਸ ਆ, ਪੰਜੇ ਅਲੋਏ ਟਾਇਰ ਪਏ ਆ, ਇੰਟੀਰੀਅਰ ਗੱਡੀ ਦਾ ਬਹੁਤ ਨਵਾਂ ਆ।
ਜੀ। ਹੂੰ ਠੀਕ ਹੈ ਜੀ। ਹੂੰ
ਇੰਟੀਰੀਅਰ ਵੀ ਤੁਸੀਂ ਚੈੱਕ ਕਰ ਲਓ, ਸੀਟ ਕਵਰ ਨਵੇਂ ਨਵੇਂ ਪਏ ਆ।
ਠੀਕ ਹੈ ਜੀ।
ਤੇ ਗੱਡੀ ਦਾ ਰੇਟ ਆਪਾਂ ਅੱਜ ਬਹੁਤ ਵਾਜਬ ਕਰਤਾ ਆ।
ਜੀ।
ਗੱਡੀ ਆਪਾਂ ਤੁਹਾਨੂੰ ਦੇ ਦੇਣੀ ਹੈ ਸਿਰਫ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਲਓ ਜੀ, ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ
ਸੱਤ ਸੀਟਡ ਸਫਾਰੀ ਤੁਹਾਨੂੰ ਅੱਜ ਦੇ ਦੇਣੀ ਆਪਾਂ,
ਸਫਾਰੀ ਵਿਦ ਅਲਾਏ ਟਾਇਰ ਤੇ ਅਠਾਈ ਤੱਕ ਪਾਸਿੰਗ ਵੀ ਮਿਲੂਗੀ ਤੁਹਾਨੂੰ।
ਅਠਾਈ ਤੱਕ ਪਾਸਿੰਗ ਮਿਲੂਗੀ, ਜ਼ੀਰੋ ਜ਼ੀਰੋ ਅਠੱਤੀ, ਪੰਜਾਹ ਹਜ਼ਾਰ ਰੁਪਏ ਦਾ ਨੰਬਰ ਵੀ ਨਾਲ ਮਿਲੂਗਾ।
ਨੰਬਰ ਪੇਡ ਜ਼ੀਰੋ ਜ਼ੀਰੋ ਅਠੱਤੀ ਲੱਗਿਆ ਹੋਇਆ। ਠੀਕ ਹੈ ਜੀ। ਤੇ ਆਹ ਸਫਾਰੀ ਭਾਜੀ?
ਆਹ ਭਾਜੀ ਬਿਲਕੁਲ ਕੋਕਾ ਪੀਸ ਆ, ਜਿਹਨੂੰ ਕਹਿੰਦੇ ਕੋਕਾ।
ਹੂੰ
ਆਹ ਹਜੇ ਰਾਤੀ ਆਈ ਹੈ, ਕੱਲੇ ਦੇ ਬੰਪਰਾਂ ਤੇ ਸਕ੍ਰੈਚ ਹੈ।
ਹਾਂ,
Body line bumper to bumper, ਗੱਡੀ ਦਾ ਕੋਈ ਪੀਸ ਪੇਂਟ ਨਹੀਂ, ਗਾਰੰਟੀ ਹੈ।
ਠੀਕ ਹੈ।
ਕੰਪਨੀ ਰਿਕਾਰਡ ਨਾਲ ਗੱਡੀ ਚੱਲੀ ਹੈ ਜੀ, ਪਹਿਲੇ ਨਾਂ ਦੀ ਗੱਡੀ ਹੈ, ਸਰਵਿਸ ਬੁੱਕ, ਦੋਨੋਂ ਚਾਬੀਆਂ।
ਹੂੰ ਠੀਕ ਹੈ।
ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਬਹੁਤ ਸਾਂਭੀ ਹੋਈ, ਜੇ ਕਿਸੇ ਨੇ ਐਨ ਆਰ ਆਈ ਬੰਦੇ ਦੀ ਗੱਡੀ ਲੈਣੀ ਆ, ਉਹ ਚੀਜ਼ ਆ ਇਹ।
ਠੀਕ ਹੈ ਜੀ।
ਅੰਦਰ ਦੇਖ ਲਓ, ਨਵੇਂ ਸੀਟ ਕਵਰ, ਇੰਟੀਰੀਅਰ ਗੱਡੀ ਦਾ ਜਿੱਦਾਂ ਆਪਾਂ ਦੋ ਹਜ਼ਾਰ ਚੌਵੀ ਪੱਚੀ ਮਾਡਲ ਗੱਡੀ ਲੈਂਦੇ ਆ।
ਬਿਲਕੁਲ ਜੀ।
ਪੰਜੇ ਬ੍ਰੈਂਡ ਨਿਊ ਅਲੋਏ ਟਾਇਰ, ਹਜੇ ਹਜ਼ਾਰ ਕਿਲੋਮੀਟਰ ਵੀ ਨਹੀਂ ਮੇਰੇ ਹਿਸਾਬ ਨਾਲ ਚੱਲੇ ਹੋਣੇ ਆ।
ਹੂੰ ਠੀਕ ਹੈ ਜੀ।
ਤੇ ਗੱਡੀ ਦਾ ਰੇਟ ਆਪਾਂ ਬਿਲਕੁਲ ਵਾਜਬ ਦੇ ਦੇਣਾ ਆ। ਗਿਆਰਾਂ ਮਾਡਲ ਹੈ, ਵੈਸੇ ਅਪ੍ਰੈਲ ਮਹੀਨੇ ਤੱਕ ਆਰਸੀ ਹਜੇ ਹੈਗੀ ਆ।
ਜੀ।
ਆਪਾਂ ਅੱਗੇ ਹੋਰ ਪੰਜ ਸਾਲ ਐਕਸਟੈਂਡ ਕਰਾ ਕੇ ਤੁਹਾਨੂੰ ਦਵਾਂਗੇ ਜੀ।
ਠੀਕ ਹੈ ਜੀ।
ਤਿੰਨ ਲੱਖ ਦਸ ਹਜ਼ਾਰ ਦੀ ਆਪਾਂ ਤੁਹਾਨੂੰ ਗੱਡੀ ਦੇ ਦਾਂਗੇ।
ਤਿੰਨ ਲੱਖ ਦਸ ਹਜ਼ਾਰ ਦੇ ਵਿੱਚ ਤੁਹਾਨੂੰ ਪੰਜ ਸਾਲ ਦੀ ਅੱਗੇ ਹੋਰ ਐਕਸਟੈਂਡ ਕਰਾ ਕੇ ਦਿੱਤੀ ਜਾਊਗੀ ਬਾਈ।
ਦਸ ਹਜ਼ਾਰ
ਅਪ੍ਰੈਲ ਛੱਬੀ ਤੱਕ ਤਾਂ ਵਾਰੰਟੀ ਪਈ ਆ ਨਾ, ਇਕੱਤੀ ਤੱਕ ਹੋ ਜਾਊਗੀ।
ਵਾਰੰਟੀ ਪਈ ਹੈ, ਸਾਰਾ ਕੁਝ ਇਕੱਤੀ ਤੱਕ ਹੋ ਜਾਊਗੀ।
ਇਕੱਤੀ ਤੱਕ ਜਿਹੜੀ ਤੁਹਾਨੂੰ ਆਰਸੀ ਪਾਸ ਮਿਲੂਗੀ। ਤੇ ਅੱਗੇ ਬਾਈ ਫੇਰ ਚਿੱਟੇ ਰੰਗ ਦੀ ਸਫਾਰੀ ਆ, ਦੱਸੋ ਜੀ।
ਇਹ ਵੀ ਦੋ ਹਜ਼ਾਰ ਦਸ ਮਾਡਲ ਆ ਜੀ, ਇਹਦੀ ਵੀ ਆਰਸੀ ਦੋ ਹਜ਼ਾਰ ਤੁਹਾਨੂੰ ਇਕੱਤੀ ਤੱਕ ਪਾਸ ਮਿਲੂਗੀ।
ਠੀਕ ਹੈ ਜੀ। ਠੀਕ ਹੈ।
ਆਰਸੀ ਇਹਦੀ ਹਜੇ ਮਾਰਚ ਮਹੀਨੇ ਤੱਕ ਹੈਗੀ ਆ।
ਹੂੰ
ਇਹ ਆਪਾਂ ਤੁਹਾਨੂੰ ਗੱਡੀ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ, ਇਕੱਤੀ ਤੱਕ ਆਰਸੀ ਪਾਸ, ਪੰਜੇ ਅਲੋਏ ਇਹਨੂੰ ਵੀ, ਪੰਜੇ ਟਾਇਰ ਇਹਦੇ ਵੀ ਬਿਲਕੁਲ ਨਵੇਂ ਆ ਤੇ E X model ਆ।
ਹੂੰ ਠੀਕ ਹੈ ਜੀ। E X model ਹੈ, ਪੰਜੇ ਟਾਇਰ ਬਿਲਕੁਲ ਨਵੇਂ ਪਏ ਹੋਏ ਆ। ਕਰੋ ਜੀ ਚੈੱਕ, ਦੋ ਲੱਖ ਅੱਸੀ ਹਜ਼ਾਰ ਦੀ ਤੁਹਾਨੂੰ ਗੱਡੀ ਮਿਲ ਜੂਗੀ।
ਅੱਸੀ ਹਜ਼ਾਰ ਰੁਪਏ ਦੇ ਵਿੱਚ, ਇਕੱਤੀ ਤੱਕ ਆਰਸੀ ਪਾਸ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਚਿੱਟੇ ਰੰਗ ਦੇ ਵਿੱਚ ਸਲੇਰੀਓ ਕਾਰ, ਦੱਸਿਓ ਜੀ ਇਹਦੇ ਬਾਰੇ।
ਭਾਜੀ ਸਲੈਰੀਓ ਹੈ, ਨੈਕਸਟ ਟੂ ਸ਼ੋਰੂਮ, ਸਭ ਤੋਂ ਟੌਪ ਮਾਡਲ Z X I, ਪਹਿਲੇ ਨਾਂ ਦੀ ਗੱਡੀ ਹੈ, ਕੰਪਨੀ ਰਿਕਾਰਡ ਦੇ ਨਾਲ ਪੈਂਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ।
ਹੂੰ ਠੀਕ ਹੈ ਜੀ। ਠੀਕ ਹੈ
ਟਾਇਰ ਬਿਲਕੁਲ ਨਵੇਂ, ਸੀਟ ਕਵਰ ਬਿਲਕੁਲ ਨਵੇਂ, ਗੱਡੀ ਦੀ ਸਰਵਿਸ ਆਪਾਂ ਤਾਜ਼ੀ ਕਰਾਈ ਹੈ।
ਜੀ।
ਅੰਦਰੋਂ ਇੰਟੀਰੀਅਰ ਐਦਾਂ ਖੁਸ਼ਬੂ ਆਉਂਦੀ ਹੈ ਜਿੱਦਾਂ ਪੱਚੀ ਮਾਡਲ ਆਪਾਂ ਲੈਂਦੇ ਹੁੰਦੇ ਆ।
ਠੀਕ ਹੈ ਜੀ। ਮਾਡਲ ਦੋ ਹਜ਼ਾਰ,
ਮਾਡਲ ਦੋ ਹਜ਼ਾਰ ਅਠਾਰਾਂ, Z X I ਤੇ ਰੇਟ ਹੈਗਾ ਆ ਸਿਰਫ ਤੇ ਸਿਰਫ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਠੀਕ ਹੈ, ਤਿੰਨ ਲੱਖ ਅੱਸੀ ਹਜ਼ਾਰ ਤੇ ਸਿਰਫ ਪੈਂਹਠ ਹਜ਼ਾਰ ਚੱਲੀ, ਅਠਾਰਾਂ ਮਾਡਲ ਸਲੇਰੀਓ ਮਿਲ ਜੂ, ਉਹ ਵੀ Z X I।
Z X I।
ਅੱਗੇ ਆ ਗਈ ਗ੍ਰੇ ਕਲਰ ਦੇ ਵਿੱਚ ਐਮੀਓ ਕਾਰ, ਦੱਸਿਓ ਭਾਜੀ ਐਮੀਓ ਬਾਰੇ।
ਐਮੀਓ ਭਾਜੀ ਦੋ ਹਜ਼ਾਰ ਤੇ ਸਤਾਰਾਂ ਮਾਡਲ, ਰਜਿਸਟਰਡ ਅਠਾਰਾਂ।
ਜੀ। ਹੂੰ
ਗੱਡੀ ਦੀ ਕੰਡੀਸ਼ਨ ਬਿਲਕੁਲ ਤੁਹਾਡੇ ਸਾਹਮਣੇ, ਵਾਸ਼ਿੰਗ ਹੋਣ ਵਾਲੀ ਗੱਡੀ ਆ ਕੱਲੀ।
ਠੀਕ ਹੈ ਜੀ।
ਗੱਡੀ ਬਿਲਕੁਲ ਕੰਡੀਸ਼ਨ ਵਾਈਜ਼ ਓਕੇ ਆ, ਇੰਜਨ ਗੇਅਰ ਦੀ ਪੂਰੀ ਵਧੀਆ ਆ।
ਹੂੰ
ਤੇ ਗੱਡੀ ਤੁਹਾਨੂੰ ਆਪਾਂ ਦੇ ਦਾਂਗੇ ਬਹੁਤ ਛੋਟੇ ਰੇਟ ਤੇ, ਸਤਾਰਾਂ ਬਟਾ ਅਠਾਰਾਂ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਇਹ ਪੈਟਰੋਲ ਆ ਕਿ ਡੀਜ਼ਲ?
ਇਹ ਡੀਜ਼ਲ ਆ ਜੀ,
ਡੀਜ਼ਲ ਦੀ ਐਮੀਓ ਤਿੰਨ ਨੱਬੇ ਦੀ ਮਿਲ ਜੂ।
ਡੀਜ਼ਲ, ਉਹ ਵੀ ਹਾਈ ਲਾਈਨ ਮਾਡਲ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਇੰਡੀਗੋ ਕਾਰ, ਦੱਸਿਓ ਜੀ।
ਇਹ ਭਾਜੀ ਇੰਡੀਗੋ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ।
ਹੂੰ
ਗੱਡੀ ਦੀ ਖਾਸੀਅਤ ਇਹ ਹੈ ਕਿ ਗੱਡੀ ਬਹੁਤ ਜ਼ਿਆਦਾ ਨਵੀਂ ਕਰਨਲ ਰਿਟਾਇਰ ਦੀ ਗੱਡੀ ਹੈ, ਪਹਿਲੇ ਨਾਂ ਤੇ ਹੈ।
ਠੀਕ ਹੈ ਜੀ।
ਪੈਂਹਠ ਸੱਤਰ ਹਜ਼ਾਰ ਦੇ ਵਿੱਚ ਗੱਡੀ ਜੈਨੂਅਨ ਚੱਲੀ ਹੈ।
ਹੂੰ
ਅੰਦਰੋਂ ਇੰਟੀਰੀਅਰ ਦੇਖ ਲਓ, ਬਿਲਕੁਲ ਨਵਾਂ ਪਿਆ ਆ।
ਜੀ।
ਤੇ ਜਿਨ੍ਹਾਂ ਬੰਦਿਆਂ ਦਾ ਬਜਟ ਘੱਟ ਆ, ਏਸੀ ਹੀਟਰ ਵਾਲੀ ਗੱਡੀ ਚਾਹੁੰਦੇ ਆ ਸਰਦੀਆਂ ਵਾਸਤੇ, ਉਹਨਾਂ ਵਾਸਤੇ ਆਪਾਂ ਇਹ ਗੱਡੀ ਦੇ ਦੇਣੀ ਆ ਅੱਜ ਬਹੁਤ ਘੱਟ ਰੇਟ ਤੇ, ਸਿਰਫ ਤੇ ਸਿਰਫ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਪਹਿਲੇ ਨਾਂ ਦੀ ਨਵੀਂ ਨਕੋਰ ਇੰਡੀਗੋ।
ਹੂੰ ਉਹ ਵੀ ਡੀਜ਼ਲ ਦੀ?
ਉਹ ਵੀ ਡੀਜ਼ਲ ਦੀ।
ਮਾਡਲ ਦੋ ਹਜ਼ਾਰ ਬਾਰਾਂ ਮਾਡਲ ਦੀ, ਠੀਕ ਹੈ ਜੀ।
ਦੋ ਹਜ਼ਾਰ ਤੇ ਬਾਰਾਂ। ਆ ਗਈ ਜੀ ਬਾਰਾਂ ਮਾਡਲ ਵਿਸਟਾ।
ਜੀ।
ਆ ਵੀ ਗੱਡੀ ਪਹਿਲੇ ਨਾਂ ਦੀ, ਕੰਡੀਸ਼ਨ ਬਿਲਕੁਲ ਨਵਿਆਂ ਵਰਗੀ ਗੱਡੀ ਦੀ।
ਠੀਕ ਹੈ ਜੀ।
ਜਿਨ੍ਹਾਂ ਬੰਦਿਆਂ ਦਾ ਬਜਟ ਬਹੁਤ ਘੱਟ ਆ, ਸਰਦੀਆਂ ਆ ਰਹੀਆਂ ਆ, ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਜਿਸ ਰੇਟ 'ਚ ਆਪਾਂ ਦੇ ਦੇਣੀ ਹੈ।
ਠੀਕ ਹੈ ਜੀ।
ਇਹ ਗੱਡੀ ਆਪਾਂ ਤੁਹਾਨੂੰ ਦੇ ਦੇਣੀ ਹੈ ਸਿਰਫ ਤੇ ਸਿਰਫ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਬਾਰਾਂ ਮਾਡਲ।
ਪਚਾਸੀ ਹਜ਼ਾਰ?
ਪਚਾਸੀ ਹਜ਼ਾਰ ਦੇ ਵਿੱਚ ਡੀਜ਼ਲ ਦੀ ਵਿਸਟਾ।
ਕਿਆ ਬਾਤ ਹੈ! ਲਓ ਜੀ, ਬਾਰਾਂ ਮਾਡਲ ਇੰਡੀਕਾ ਵਿਸਟਾ ਸਿਰਫ ਪਚਾਸੀ
ਪਚਾਸੀ ਹਜ਼ਾਰ ਦੇ ਵਿੱਚ, ਫਿਰ ਪਹਿਲੇ ਨਾਂ ਦੀ ਗੱਡੀ।
ਲਓ ਜੀ, ਇਹ ਤਾਂ ਤੋਹਫਾ ਹੀ ਆ ਬਾਈ। ਵੀਡੀਓ ਨੂੰ ਦੇਖਣ ਸਾਰ ਕਾਲ ਕਰਕੇ ਸਾਈ ਪਾਏ ਗੱਡੀ ਬੁੱਕ ਕਰ ਲਿਓ, ਕਿਉਂਕਿ ਛੇਤੀ ਵਿਕ ਜਾਣੀ ਹੈ।
ਟੀਡੀਆਈ ਗੱਡੀ ਹੈ, ਪਹਿਲੇ ਨਾਂ ਦੀ ਹੈ, ਪਚਾਸੀ ਹਜ਼ਾਰ ਰੁਪਿਆ ਬੋਨ ਕਰਕੇ ਹੁਣੇ ਕਰ ਲਓ ਬੁੱਕ।
ਠੀਕ ਹੈ ਜੀ। ਅੱਗੇ ਆ ਗਈ Honda City, ਦੱਸੋ।
ਆ ਆ ਜੀ Honda City diesel ਦੀ, ਚੌਦਾਂ ਮਾਡਲ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੰਜੇ ਬ੍ਰੈਂਡ ਨਿਊ, ਵੀਹ ਮਾਡਲ ਆ।
ਹੂੰ ਠੀਕ ਹੈ। ਜੀ।
ਠੀਕ ਹੈ ਜੀ। ਗੱਡੀ ਦੇ ਅੰਦਰ ਇੰਟੀਰੀਅਰ ਦੇਖੋ, ਇੰਟੀਰੀਅਰ ਗੱਡੀ ਦਾ ਅੰਦਰੋਂ ਦੇਖ ਲਓ ਜੀ, ਬਿਲਕੁਲ ਨਵਾਂ ਨਕੋਰ ਪਿਆ ਆ।
ਹੂੰ
ਤੇ ਗੱਡੀ ਦਾ ਰੇਟ ਆਪਾਂ ਬਹੁਤ ਹੀ ਵਾਜਬ ਰੱਖਿਆ ਆ, ਬਹੁਤ ਘੱਟ ਰੇਟ ਤੇ ਤੁਹਾਨੂੰ ਚੌਦਾਂ ਡੀਜ਼ਲ ਦੀ ਆਪਾਂ Honda City ਦੇ ਦੇਣੀ ਸਿਰਫ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ।
ਚਾਰ ਪੈਂਤੀ ਦੀ, ਐਕਸਟਰਾ ਅਲਾਏ ਟਾਇਰ ਪੂਰੇ ਨਵੇਂ ਬਈ, ਟਾਇਰ ਅਲਾਏ ਵੀ ਨਵੇਂ ਤੇ ਟਾਇਰ ਵੀ ਨਵੇਂ।
ਟਾਇਰ ਵੀ ਨਵੇਂ ਜੀ।
ਠੀਕ ਹੈ ਜੀ। ਤੇ ਇਹਦੀ ਡਾਉਨ ਪੇਮੈਂਟ ਭਾਜੀ ਕਿੰਨੀ ਚਾਹੀਦੀ ਹੈ?
ਡਾਉਨ ਪੇਮੈਂਟ ਇਹਦੀ ਪੈਂਤੀ ਚਾਲੀ ਹਜ਼ਾਰ ਚਾਹੀਦੇ ਆ, ਸਿਬਲ ਓਕੇ ਹੋ ਜੇ।
ਬਾਕੀ ਲੋਨ ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਤੁਹਾਡੇ ਕੋਲ ਨਿਸ਼ਾਨ ਦੀ ਟਰੈਨੋ ਕਾਰ, ਦੱਸੋ ਜੀ।
ਟਰੈਨੋ। ਭਾਜੀ, ਇਹ ਗੱਡੀ ਵੀ ਨੈਕਸਟ ਟੂ ਸ਼ੋਰੂਮ ਕੱਲ ਹੀ ਆਈ ਹੈ ਸਾਡੇ ਕੋਲ।
ਠੀਕ ਹੈ।
ਪਹਿਲੇ ਨਾਂ ਦੀ ਗੱਡੀ, ਪਚਾਸੀ B H P ਦੇ ਵਿੱਚ ਟੋਪ ਮਾਡਲ।
ਜੀ। ਹੂੰ
ਅੰਦਰੋਂ ਇੰਟੀਰੀਅਰ ਦਿਖਾਓ ਗੱਡੀ ਦਾ ਜੀ, ਜਿੱਦਾਂ ਸ਼ੋਰੂਮ ਚੋਂ ਕੱਢੀ ਦੀ ਆ। ਜਿੱਦਾਂ ਆਪਾਂ ਸ਼ੋਰੂਮ ਚੋਂ ਕਢਾਉਂਦੇ ਆ, ਨਵੇਂ ਸੀਟ ਕਵਰ।
ਲਓ ਜੀ, ਕਰੋ check। ਜੀ।
ਡੈਸ਼ਬੋਰਡ ਦੇਖੋ ਗੱਡੀ ਦਾ, ਬਹੁਤ ਸੰਭਾਲੀ ਹੋਈ ਗੱਡੀ ਆ।
ਮਾਡਲ ਕਿੰਨਾ ਕਿਹਾ ਭਾਜੀ?
ਮਾਡਲ ਚੌਦਾਂ।
ਚੌਦਾਂ ਮਾਡਲ।
ਮਾਡਲ, ਪਹਿਲੇ ਨਾਂ ਦੀ ਟਰੈਨੋ।
ਜੀ।
ਰੇਟ ਆਪਾਂ ਤੁਹਾਨੂੰ ਅੱਗੇ ਤੇਰਾਂ ਮਾਡਲ ਦੀਆਂ ਕਾਲੇ ਰੰਗ ਦੀਆਂ ਉਹ ਵੇਚੀਆਂ ਡਸਟਰ, ਉਸੇ ਭਾਅ 'ਚ ਆਪਾਂ ਤੁਹਾਨੂੰ ਦੇ ਦੇਣੀ ਹੈ ਚੌਦਾਂ ਮਾਡਲ ਦੀ ਟਰੈਨੋ ਸਿਰਫ ਤਿੰਨ ਲੱਖ ਪੈਂਤੀ ਹਜ਼ਾਰ ਦੇ ਵਿੱਚ।
ਹਾਂਜੀ ਤਿੰਨ ਲੱਖ ਪੈਂਤੀ ਹਜ਼ਾਰ ਚ ਚੌਦਾਂ ਮਾਡਲ ਪਚਾਸੀ B H P ਵਾਲੀ ਵੱਧ ਐਵਰੇਜ ਵਾਲੀ ਟਰੈਨੋ ਕਾਰ ਮਿਲ ਜੂਗੀ। ਇਹਦੀ ਡਾਉਨ ਪੇਮੈਂਟ ਕਿੰਨੀ?
ਇਹਦੀ ਡਾਉਨ ਪੇਮੈਂਟ ਉਹੀ ਪੈਂਤੀ ਚਾਲੀ ਹਜ਼ਾਰ ਹੀ ਚਾਹੀਦੀ ਹੈ।
ਠੀਕ ਹੈ ਜੀ।
ਸਿਬਲ ਓਕੇ ਚਾਹੀਦਾ।
ਓਕੇ ਚਾਹੀਦਾ। ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ, ਦੱਸਿਓ ਜੀ।
ਭਾਜੀ, ਜਿਨ੍ਹਾਂ ਮੇਰੇ ਵੀਰਾਂ ਨੇ ਕ੍ਰਿਸਟਾ ਲੈਣੀ ਆ, ਸਾਡੇ ਕੋਲ ਪਿਛਲੇ ਹਫਤੇ ਗੱਡੀ ਆਈ ਸੀ, ਵਿਕ ਗਈ ਆ ਤੇ ਬਹੁਤ ਡਿਮਾਂਡ ਆ ਗੱਡੀ ਦੀ।
ਹੂੰ
ਅੱਜ ਗੱਡੀ ਆਪਾਂ ਸੋਲਾਂ ਵੀਹ ਮਾਡਲ,
ਜੀ।
ਗੱਡੀ ਸੈਕਿੰਡ ਓਨਰ ਆ, ਗੱਡੀ ਨੋਨ ਐਕਸੀਡੈਂਟ ਆ, ਬ੍ਰੈਂਡ ਨਿਊ ਸੀਟ ਕਵਰ ਆ ਤੇ ਕੰਪਨੀ ਰਿਕਾਰਡ ਨਾਲ ਚੱਲੀ ਆ ਇੱਕ ਲੱਖ ਚਾਲੀ ਜਾਂ ਪੰਤਾਲੀ ਹਜ਼ਾਰ ਰੁਪਏ ਕਿਲੋਮੀਟਰ ਤੇ ਪੁਸ਼ ਬਟਨ ਸਟਾਰਟ ਵਾਲੀ ਗੱਡੀ ਆ।
ਜੀ। ਠੀਕ ਹੈ ਜੀ।
ਤੇ ਗੱਡੀ ਦਾ ਰੇਟ ਆਪਾਂ ਬਹੁਤ ਵਾਜਬ ਰੱਖਿਆ ਆ, ਸਿਰਫ ਨੌ ਲੱਖ ਪੱਚੀ ਹਜ਼ਾਰ ਰੁਪਈਆ।
ਨੌ ਲੱਖ ਪੱਚੀ ਹਜ਼ਾਰ ਦੀ ਸੋਲਾਂ ਮਾਡਲ ਵੀ ਮਿਲ ਜੂ ਬਾਈ ਜੀ।
ਜੇ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਈਆ ਹੈਗਾ ਆ, ਸਿਬਲ ਤੁਹਾਡਾ ਓਕੇ ਆ ਤੇ ਬਾਕੀ ਇਹਦੇ ਤੇ ਲੋਨ ਹੋ ਜਾਣਾ ਆ।
ਹਾਂਜੀ। ਠੀਕ ਹੈ।
ਸਿਬਲ ਬਿਲਕੁਲ ਓਕੇ ਆ, ਜ਼ਿਆਦਾ ਵਧੀਆ ਤਾਂ ਬਿਨਾਂ ਪੈਸਿਆਂ ਤੋਂ ਵੀ ਲੋਨ ਹੋ ਜਾਣਾ ਹੈ।
ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਜ਼ਿਆਦਾ ਵਧੀਆ ਤਾਂ ਜ਼ੀਰੋ ਡਾਉਨ ਪੇਮੈਂਟ ਤੇ ਵੀ ਗੱਡੀ ਮਿਲ ਜੂਗੀ। ਅੱਗੇ ਆ ਗਈ ਬਾਈ ਜੀ K ten ਕਾਰ, ਦੱਸਿਓ ਜੀ।
ਭਾਜੀ, K ten V X I, ਸਿਰਫ ਚੱਲੀ ਆ ਗੱਡੀ ਬੱਤੀ ਹਜ਼ਾਰ ਕਿਲੋਮੀਟਰ।
ਹੂੰ ਹੂੰ
ਬ੍ਰੈਂਡ ਨਿਊ ਆਪਾਂ ਟਾਇਰ ਪਵਾਤੇ ਆ ਗੱਡੀ ਨੂੰ।
ਠੀਕ ਹੈ ਜੀ।
ਸਰਵਿਸ ਇਹਦੀ ਤਾਜ਼ੀ ਹੋ ਗਈ ਹੈ। ਐਸ ਰੇਟ ਗੱਡੀ ਤੇ ਇੱਕ ਰੁਪਈਏ ਦਾ ਵੀ ਖਰਚਾ ਨਹੀਂ ਹੈ।
ਠੀਕ ਹੈ ਜੀ।
ਕੰਪਨੀ ਰਿਕਾਰਡ ਨਾਲ ਗੱਡੀ ਚੱਲੀ ਹੈ ਤੇ ਗੱਡੀ ਦਾ ਰੇਟ ਵੀ ਆਪਾਂ ਬਿਲਕੁਲ ਵਾਜਬ ਰੱਖਿਆ ਆ।
ਹੂੰ।
ਪੰਦਰਾਂ ਮਾਡਲ V X I K ten ਸਿਰਫ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਆਪਾਂ ਤੁਹਾਨੂੰ ਦੇ ਦਾਂਗੇ।
ਲਓ ਜੀ, ਦੋ ਲੱਖ ਅੱਸੀ ਹਜ਼ਾਰ ਦੀ, ਉਹ ਵੀ ਸਿਰਫ ਬੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ।
ਹਜ਼ਾਰ ਕਿਲੋਮੀਟਰ ਚੱਲੀ, ਕੰਪਨੀ ਰਿਕਾਰਡ ਨਾਲ, ਦੋਨੋਂ ਚਾਬੀਆਂ, ਨਵੇਂ ਟਾਇਰ, ਸਰਵਿਸ ਬੁੱਕ, ਸਾਰਾ ਕੁਝ ਨਾਲ ਮਿਲੂਗਾ।
ਟਾਇਰ ਜਮਾ ਨਵੀਂ ਪਵਾਤੇ ਹੈ ਭਾਜੀ?
ਬਿਲਕੁਲ ਨਵੇਂ ਪਵਾਏ ਜੀ, ਬੱਤੀ ਹਜ਼ਾਰ ਚੱਲੇ ਸੀਗੇ।
ਠੀਕ ਹੈ।
ਥੋੜੇ ਘੱਟ ਸੀਗੇ, ਕੱਲ ਨਵੇਂ ਪਵਾਤੇ ਆ।
ਬਿਲਕੁਲ ਜੀ। ਤੇ ਇਹਦੀ ਡਾਉਨ ਪੇਮੈਂਟ?
ਇਹਦੀ ਡਾਉਨ ਪੇਮੈਂਟ ਪੈਂਤੀ ਚਾਲੀ ਹਜ਼ਾਰ ਰੁਪਏ ਹੈ ਜੀ।
ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੋ ਫਿਰ।
ਇਹ ਭਾਜੀ ਆਟੋਮੈਟਿਕ ਆ।
ਓਕੇ।
ਅਠਾਰਾਂ ਮਾਡਲ, K ten automatic, ਪਹਿਲੇ ਨਾਂ ਦੀ, ਦੋਨੋਂ ਚਾਬੀਆਂ, ਸਰਵਿਸ ਬੁੱਕ ਇਹਦੇ ਵੀ ਨਾਲ ਆ ਤੇ ਟਾਇਰ ਇਹਦੇ ਵੀ ਬਿਲਕੁਲ ਬ੍ਰੈਂਡ ਨਿਊ ਆਪਾਂ ਕੱਲ ਪਵਾਏ ਆ।
ਹੂੰ ਜੀ ਠੀਕ ਹੈ।
ਤੇ ਗੱਡੀ ਦਾ ਰੇਟ ਬਿਲਕੁਲ ਵਾਜਬ, ਪਹਿਲੇ ਨਾਂ ਦੀ ਗੱਡੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਅਠਾਰਾਂ ਆਟੋਮੈਟਿਕ K ten ਤੁਹਾਨੂੰ ਆਪਾਂ ਦੇ ਦੇਣੀ ਹੈ।
ਠੀਕ ਹੈ ਜੀ। ਕਿਆ ਬਾਤ ਹੈ, ਅਠਾਰਾਂ ਮਾਡਲ ਆਟੋਮੈਟਿਕ K ten ਮਿਲ ਜੂ ਤਿੰਨ ਲੱਖ ਪਝੱਤਰ ਹਜ਼ਾਰ ਦੀ।
ਤਿੰਨ ਲੱਖ ਪਝੱਤਰ।
ਤੇ ਡਾਉਨ ਪੇਮੈਂਟ ਪੰਜਾਹ ਹਜ਼ਾਰ?
ਡਾਉਨ ਪੇਮੈਂਟ ਪੰਜਾਹ ਹਜ਼ਾਰ ਰੁਪਈਆ, ਬਾਕੀ ਤੁਹਾਡਾ ਸਿਬਲ ਓਕੇ ਚਾਹੀਦਾ।
ਠੀਕ ਹੈ ਜੀ। ਤੇ ਫਿਰ ਅੱਗੇ ਆ ਗਈ ਐਕਸੈਂਟ ਕਾਰ, ਦੱਸੋ ਜੀ।
ਐਕਸੈਂਟ। ਇਹ ਭਾਜੀ ਦੋ ਹਜ਼ਾਰ ਚੌਦਾਂ ਮਾਡਲ, ਸਭ ਤੋਂ top model, push button start ਵਾਲੀ ਗੱਡੀ ਹੈ।
ਹੂੰ ਠੀਕ ਹੈ ਜੀ।
ਸਿੰਗਲ ਓਨਰ ਗੱਡੀ ਹੈ, ਫੁੱਲ ਇੰਸ਼ੋਰੈਂਸ ਆ।
ਹੂੰ।
ਇਹਦੀਆਂ ਵੀ ਦੋਨੋਂ ਚਾਬੀਆਂ, ਸਾਰਾ ਕੁਝ ਨਾਲ ਆ।
ਠੀਕ ਹੈ।
ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ।
ਜੀ।
ਸਰਵਿਸ ਗੱਡੀ ਦੀ ਤਾਜ਼ੀ ਹੋ ਗਈ ਹੈ ਤੇ ਗੱਡੀ ਦਾ ਰੇਟ ਬਿਲਕੁਲ ਵਾਜਬ।
ਹੂੰ।
ਅੱਜ ਆਪਾਂ ਤੁਹਾਨੂੰ ਗੱਡੀ ਇਹ ਦੇ ਦੇਣੀ ਹੈ ਸਿਰਫ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ।
ਦੋ ਲੱਖ ਪਚਾਸੀ ਹਜ਼ਾਰ ਦੀ ਪੁਸ਼ ਬਟਨ ਸਟਾਰਟ ਵਾਲੀ ਸਭ ਤੋਂ ਟੌਪ ਮਾਡਲ ਡੀਜ਼ਲ ਦੀ ਐਕਸੈਂਟ ਕਾਰ ਮਿਲ ਜੂ ਬਾਈ ਜੀ। ਆਹ ਰੇਟ ਦੇ ਵਿੱਚ ਡੀਜ਼ਲ ਦੀ ਗੱਡੀ ਨਹੀਂ ਮਿਲਦੀ ਹੈਗੀ। ਅੱਗੇ ਆ ਗਈ ਬਾਈ ਜੀ ਕਰੂਜ਼ ਕਾਰ, ਦੱਸਿਓ ਜੀ।
ਭਾਜੀ, ਕਰੂਜ਼ ਇਹ ਹੈਗੀ ਆ ਪੰਦਰਾਂ ਰਜਿਸਟਰਡ ਸੋਲਾਂ, ਜੋ ਕਿ ਬਹੁਤ ਘੱਟ ਮਿਲਦੀਆਂ, ਕਿਉਂਕਿ ਸੋਲਾਂ ਤੱਕ ਹੀ ਆਏ ਸਾਰਿਆਂ ਨੂੰ ਪਤਾ ਆ।
ਠੀਕ ਹੈ ਜੀ। ਹੂੰ ਹੂੰ
ਗਿਆਰਾਂ ਬਾਰਾਂ ਮਾਡਲ ਤਾਂ ਬਹੁਤ ਮਿਲ ਜਾਂਦੀਆਂ ਆ। ਇਹ ਹੈਗੀ ਆਟੋਮੈਟਿਕ ਸਨਰੂਫ ਵਾਲੀ, ਪੁਸ਼ ਬਟਨ ਸਟਾਰਟ, ਸਭ ਤੋਂ top model, doctor driven car ਆ।
ਜੀ। ਠੀਕ ਹੈ ਜੀ।
ਠੀਕ ਹੈ ਜੀ, ਬ੍ਰੈਂਡ ਨਿਊ ਅਲੋਏ ਟਾਇਰ ਆ।
ਹੂੰ।
ਕੰਡੀਸ਼ਨ ਗੱਡੀ ਦੀ ਅੰਦਰੋਂ ਦੇਖ ਲਓ, ਜਿੱਦਾਂ ਆਪਾਂ ਨਵੀਂ ਸ਼ੋਰੂਮ ਚੋਂ ਗੱਡੀ ਕਢਾਉਂਦੇ ਆ, ਉਦਾਂ ਦੀ ਕੰਡੀਸ਼ਨ ਆ ਗੱਡੀ ਦੀ।
ਬਿਲਕੁਲ ਜੀ।
ਤੇ ਗੱਡੀ ਦਾ ਰੇਟ ਆਪਾਂ ਬਿਲਕੁਲ ਵਾਜਬ ਰੱਖਿਆ ਆ। ਪੰਦਰਾਂ ਰਜਿਸਟਰਡ ਸੋਲਾਂ, ਵਰਨਾ ਲੈਣ ਜਾਓਗੇ ਪੰਦਰਾਂ ਮਾਡਲ ਸਾਢੇ ਛੇ ਛੇ ਲੱਖ ਦੀ ਮਿਲਦੀ ਹੈ ਤੇ ਆਹ ਗੱਡੀ ਆਪਾਂ ਤੁਹਾਨੂੰ ਦੇ ਦੇਣੀ ਹੈ ਸਿਰਫ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ, ਪੰਦਰਾਂ ਰਜਿਸਟਰਡ ਸੋਲਾਂ top model automatic.
ਜੀ ਬਿਲਕੁਲ। top Model sunroof ਵਾਲੀ ਤੇ push button start automatic car. ਤੇ ਭਾਜੀ, ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹਦੇ ਤੇ ਲੋਨ ਦੋ ਢਾਈ ਲੱਖ ਦਾ ਹੋਣਾ ਆ ਜੀ, ਕਿਉਂਕਿ ਸ਼ੈਵਰਲੇਟ ਕੰਪਨੀ ਇਸ ਲਈ ਬੰਦ ਹੈ।
ਠੀਕ ਠੀਕ ਹੈ ਜੀ। ਬਾਕੀ ਬਾਈ ਡਾਉਨ ਪੇਮੈਂਟ ਲੈ ਆਇਓ।
ਹਾਂ, ਇਹ ਭਾਜੀ ਡਿਜ਼ਾਇਰ ਹੈਗੀ ਹੈ ਜੀ ਚੌਦਾਂ ਮਾਡਲ।
ਤੇ ਅੱਗੇ ਆ ਗਈ ਡਿਜ਼ਾਇਰ ਕਾਰ, ਦੱਸੋ ਜੀ। ਹੂੰ
ਇਹਦੀ ਖਾਸੀਅਤ ਇਹ ਹੈ ਕਿ ਚੱਲੀ ਸਿਰਫ ਬਵੰਜਾ ਹਜ਼ਾਰ ਕਿਲੋਮੀਟਰ ਆ।
ਓਕੇ।
ਬਵੰਜਾ ਹਜ਼ਾਰ ਚੱਲੀ ਹੈ, ਪਹਿਲੇ ਨਾਂ ਤੇ ਆ, ਫਸਟ ਓਨਰ ਆ।
ਹੂੰ
ਗੱਡੀ ਹੁਣੇ ਹਜੇ ਆਈ ਹੈ। ਤੁਹਾਨੂੰ ਕੰਪਾਊਂਡ ਪਾਲਿਸ਼, ਡਰਾਈ ਕਲੀਨ ਕਰਾ ਕੇ ਗੱਡੀ ਦਵਾਂਗੇ। ਗੱਡੀ ਦੇ ਟਾਇਰ ਬਿਲਕੁਲ ਦੇਖ ਲਓ, ਬ੍ਰੈਂਡ ਨਿਊ ਹੈ, ਪਹਿਲੀ ਵਾਰੀ ਨਵੇਂ ਟਾਇਰ ਪਏ ਆ।
ਹੂੰ ਜੀ।
ਤੇ ਗੱਡੀ ਦਾ ਰੇਟ ਬਿਲਕੁਲ ਵਾਜਬ, ਆਪਾਂ ਤੁਹਾਨੂੰ ਗੱਡੀ ਚੌਦਾਂ ਮਾਡਲ ਪਹਿਲੇ ਨਾਂ ਦੀ ਬਵੰਜਾ ਹਜ਼ਾਰ ਚੱਲੀ ਦੇ ਦੇਣੀ ਹੈ ਸਿਰਫ ਸਵਾ ਚਾਰ ਲੱਖ ਦੀ।
ਸਵਾ ਚਾਰ ਲੱਖ ਦੀ। V D I ਹੈ ਇਹ?
V D I ਆ।
V D I diesel ਦੀ ਕਾਰ ਆ ਤੇ ਡਾਉਨ ਪੇਮੈਂਟ ਭਾਜੀ ਇਹਦੀ?
ਡਾਉਨ ਪੇਮੈਂਟ ਇਹਦੀ ਹੋਈ ਪੰਜਾਹ ਸੱਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਬਾਕੀ ਤੁਹਾਡਾ ਸਿਬਲ ਓਕੇ ਚਾਹੀਦਾ ਹੈ।
ਆਉਣਾ ਬਾਈ ਤੁਸੀਂ ਬਿੱਟੂ ਕਾਰ ਜਲੰਧਰ, ਸਕਰੀਨ ਤੇ ਚੱਲਦੇ ਨੰਬਰ ਤੇ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਾਈ ਪਾ ਕੇ ਕੋਈ ਵੀ ਗੱਡੀ ਕਰ ਸਕਦੇ ਹੋ ਬੁੱਕ। ਸਤਿ ਸ਼੍ਰੀ ਅਕਾਲ।